ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਤੇ ਝੋਨੇ ਦੀ ਫਸਲ ਦੇ ਵਿੱਚ ਜਿਹਨੂੰ ਗੋਭ ਦੀ ਸੁੰਡੀ ਵੀ ਕਹਿੰਦੇ ਆਪਾਂ, ਤੇ ਉਹਦੇ ਹਮਲੇ ਬਾਰੇ, ਉਹਦੀ ਰੋਕਥਾਮ ਕਿਵੇਂ ਕਰਨੀ ਹੈ, ਠੀਕ ਹੈ, ਉਹ ਤੋਂ ਸਾਵਧਾਨ ਕਿਵੇਂ ਰਹਿਣਾ ਤੇ ਵਿੱਚ ਹੁਣ ਖਬਰਾਂ ਵੀ ਫੈਲਾਈਆਂ ਜਾਣਗੀਆਂ ਵੀ ਕਣਕ ਦੀ ਫਸਲ ਦੇ ਵਿੱਚ ਇੰਨਾ ਸੁੰਡ ਆ ਗਿਆ, ਸੁਪਰ ਸੀਡਰ ਨੇ ਲੋਕ ਮਾਰਤੇ, ਹੈਪੀ ਸੀਡਰ ਨੇ ਲੋਕ ਮਾਰਤੇ, ਠੀਕ ਹੈ। ਮੈਂ ਤੁਹਾਨੂੰ ਇੱਕ ਸਿੱਧਾ ਜਿਹਾ ਦੱਸ ਦਿੰਦਾ, ਸੁੰਡੀ ਦਾ ਸੰਬੰਧ ਨਾ ਤਾਂ ਜ਼ਿਆਦਾ ਪਰਾਲੀ ਦੇ ਨਾਲ ਆ, ਨਾ ਸੁਪਰ ਸੀਡਰ ਦੇ ਨਾਲ ਆ, ਨਾ ਹੈਪੀ ਸੀਡਰ ਦੇ ਨਾਲ ਆ। ਇਹ ਕਿਸੇ ਵੀ ਵਿਧੀ ਦੇ ਵਿੱਚ ਤੁਹਾਡੀ ਫਸਲ ਦੇ ਵਿੱਚ ਆ ਸਕਦਾ। ਇੱਕ ਗੱਲ ਨੂੰ ਸਮਝੋ, ਜਿਵੇਂ ਹੁਣ ਝੋਨੇ ਕੱਟੇ ਗਏ, ਕੋਈ ਝੋਨਾ ਕੱਟ ਰਿਹਾ ਸੀ, ਕੋਈ ਕਣਕ ਬੀਜ ਰਿਹਾ ਸੀ, ਹੁਣ ਵਿੱਚ ਕਿਸਾਨ ਭਰਾਵਾਂ ਦੇ ਝੋਨੇ ਵੀ ਕੱਟਣੇ ਪਏ। ਉਹ ਸਾਹਮਣੇ ਦੇਖ ਲਓ, ਇਸ ਸਾਈਡ, ਉਹ ਪਿੱਛੇ ਮੇਰੇ ਸਾਈਡ ਜਿਹੜਾ ਤੁਸੀਂ ਝੋਨਾ ਦੇਖ ਸਕਦੇ ਹੋ, ਉਹ ਝੋਨਾ ਵੀ ਦੇਖੋ ਖੜ੍ਹਾ ਗਾ। ਜਿਹੜੀ ਸੁੰਡੀ ਝੋਨੇ ਦੇ ਵਿੱਚ ਆ, ਠੀਕ ਹੈ, ਇਹ ਤਾਂ ਹੈ ਨਹੀਂ ਵੀ ਉਹ ਸਿੱਧਾ ਕਣਕ ਦੀ ਫਸਲ ਦੇ ਵਿੱਚ ਐਂਟਰ ਕਰ ਜੂਗੀ ਜਾ ਕੇ। ਜਿਹੜੀ ਸੁੰਡੀ ਦਾ ਭਮੱਕੜ ਹੈਗਾ, ਗੋਭ ਦੀ ਸੁੰਡੀ ਵਾਲਾ ਭਮੱਕੜ ਹੈਗਾ, ਉਹਨੇ ਉੱਡਣਾ, ਉੱਡ ਕੇ ਸੇਲੀ ਜ਼ਮੀਨ 'ਤੇ ਜਾਣਾ ਜਾਂ ਜਿੱਥੇ ਕਣਕ ਦਾ ਬੀਜ ਬਿਜਾਰਾ ਹੋ ਰਿਹਾ ਉਹਨੇ ਉੱਥੇ ਜਾਣਾ, ਕਿਉਂਕਿ ਹੁਣ ਉਹ ਫਸਲ ਦੇ ਵਿੱਚ ਕੋਈ ਰਸ ਹੈ ਨਹੀਂ ਗਾ, ਕਿਉਂਕਿ ਫਸਲਾਂ ਜਮਾਂ ਹੁਣ ਦੇਖੋ ਟਾਵੀਆਂ ਟੱਲੀਆਂ ਕਿਤੇ ਨਾ ਕਿਤੇ ਫਸਲਾਂ ਝੋਨੇ ਦੇ ਕੱਟਣ ਵਾਲੀਆਂ ਰਹਿੰਦੀਆਂ ਨੇ। ਨਹੀਂ ਹੁਣ ਕਣਕ ਦੇ ਲਈ ਪਾਣੀ ਲਾਉਣ ਦੇ ਲਈ ਵੀ ਕਿਸਾਨ ਤਿਆਰ ਹੈਗਾ ਤੇ ਵਿੱਚ ਕਿਸਾਨ ਕਣਕ ਬੀਜ ਰਿਹਾ, ਕੋਈ ਪਾਣੀ ਲਾ ਰਿਹਾ, ਕਿਸੇ ਨੇ ਕਣਕ ਬੀਜ ਵੀ ਦਿੱਤੀ ਹੈ। ਠੀਕ, ਹੁਣ ਗੱਲ ਆਉਂਦੀ ਹੈ ਸੁੰਡ ਦੀ, ਚਿੱਟਾ ਸੁੰਡ ਹੈ, ਇੱਕ ਗੁਲਾਬੀ ਸੁੰਡੀ ਆ, ਵੀ ਇਹਨੂੰ ਅਸੀਂ ਕੰਟਰੋਲ ਕਿਵੇਂ ਕਰੀਏ। ਪਹਿਲਾਂ ਤਾਂ ਕੰਟਰੋਲ ਕਰਨ ਤੋਂ ਪਹਿਲਾਂ ਤਾਂ ਆਪਾਂ ਨੂੰ ਸਾਵਧਾਨ ਹੋਣਾ ਜ਼ਰੂਰੀ ਹੈ, ਸੋਚਣਾ ਪੈਣਾ। ਇਹ ਨਹੀਂ ਹੈਗਾ ਵੀ ਇੱਕ ਬੰਦੇ ਨੇ ਕਹਿ ਤਾ ਯਾਰ ਸਾਡੇ ਬਈ ਸੁੰਡੀ ਆ ਗਈ, ਬਈ ਚੱਕ ਲੈ ਦਵਾਈਆਂ, ਚੱਕ ਲੈ ਢੋਲ, ਬਈ ਆਪਣੀ ਤਾਂ ਕਣਕ ਖਤਮ ਹੋ ਗਈ। ਠੀਕ ਹੈ, ਜਦੋਂ ਤੁਹਾਡੇ ਸੁੰਡ ਦੀ ਸਮੱਸਿਆ ਹੈਗੀ ਹੈ, ਕਰਨਾ ਕੀ ਹੈ, ਦੇਖੋ ਬਈ ਇਸ ਤਰ੍ਹਾਂ ਜਦੋਂ ਆਪਾਂ ਖੇਤ ਦੇ ਵਿੱਚ ਜਾਂਦੇ ਹਾਂ, ਇਸ ਤਰ੍ਹਾਂ ਤੁਸੀਂ ਇਹਨੂੰ ਪੱਟ ਕੇ ਦੇਖ ਲਓ। ਦੇਖੋ ਇਸ ਗੋਭ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸੁੰਡ ਨਹੀਂ, ਇਹ ਵੀ ਸੁਪਰ ਸੀਡਰ ਨਾਲ ਬੀਜੀ ਆ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਸੁੰਡ ਨਹੀਂ ਹੈਗਾ। ਚਾਹੇ ਤੁਸੀਂ ਪਰਾਲੀ ਵਿੱਚ ਵਾਹ ਰਹੇ ਹੋ, ਚਾਹੇ ਤੁਸੀਂ ਅੱਗ ਲਾਈ ਆ ਪਰਾਲੀ ਨੂੰ, ਚਾਹੇ ਤੁਸੀਂ ਗੱਠਾਂ ਬਣਵਾਈਆਂ ਨੇ, ਠੀਕ ਹੈ। ਜੇ ਤੁਹਾਡੇ ਸੁੰਡ ਦੀ ਸਮੱਸਿਆ, ਤੁਸੀਂ ਗੋਭ ਖਿੱਚ ਕੇ ਦੇਖ ਲਓ, ਜੇ ਗੋਭ ਇੱਥੋਂ ਨਿਕਲਦੀ ਹੈ, ਜੜ ਥੱਲੇ ਰਹਿੰਦੀ ਹੈ ਤੇ ਗੋਭ ਇਕੱਲੀ ਆ ਜਾਂਦੀ ਹੈ, ਤਾਂ ਸਮਝ ਲਓ ਤੁਹਾਡੇ ਸੁੰਡੀ ਦੀ ਸਮੱਸਿਆ ਹੈਗੀ ਹੈ। ਠੀਕ ਹੈ, ਪਹਿਲਾ ਕੰਮ ਕੀ ਕਰਨਾ ਆਪਾਂ ਨੇ, ਪਾਣੀ ਲਾਉਣਾ ਦਿਨ ਦੇ ਟਾਈਮ। ਠੀਕ ਹੈ, ਜਦੋਂ ਆਪਾਂ ਪਾਣੀ ਦਿਨ ਦੇ ਟਾਈਮ ਲਾਉਂਦੇ ਹਾਂ, ਜਾਨਵਰ ਹੁੰਦੇ ਆ, ਉਹ ਜਿਹੜਾ ਸੁੰਡੀ ਨੂੰ ਚੁਗ ਲੈਂਦੇ ਆ। ਇੱਕ ਕਿਸਾਨ ਦਾ ਵੀ ਅਸੀਂ ਤਜਰਬਾ ਸ਼ੇਅਰ ਕਰਾਂਗੇ। ਉਸ ਕਿਸਾਨ ਨੇ ਕੱਲ੍ਹ ਸਾਡੇ ਨਾਲ ਗੱਲਬਾਤ ਕੀਤੀ। ਉਸ ਕਿਸਾਨ ਦੇ ਵੀ ਜਿਹੜੀ ਗੁਲਾਬੀ ਸੁੰਡੀ ਦੀ ਸਮੱਸਿਆ, ਚਿੱਟੇ ਸੁੰਡ ਦੀ ਸਮੱਸਿਆ ਜਿਹੜੀ ਝੋਨੇ ਦੇ ਵਿੱਚ ਆਉਂਦੀ ਆ, ਉਸ ਦੀ ਸਮੱਸਿਆ ਹੈਗੀ ਸੀ। ਕਿਸਾਨ ਦੇ ਪਾਣੀ ਲਾਉਂਦੇ ਲਾਉਂਦੇ ਜਿਹੜੀ ਸੁੰਡੀ ਸੀ ਨਾ, ਉਹ ਇਸ ਤਰ੍ਹਾਂ ਜਿਹੜੀ ਉੱਪਰ ਪੱਤਿਆਂ ਦੇ ਉੱਪਰ ਚੜ੍ਹਨ ਲੱਗ ਗਈ।
ਤੇ ਕਿਸਾਨ ਨੇ 505 ਸਪਰੇਅ ਕਰ ਲਈ ਤੇ ਲੈਮੜਾ ਦਾ ਵਿੱਚ ਛਿੱਟਾ ਦੇਤਾ ਤੇ ਸੁੰਡੀ ਉਹਦੇ ਜਿਹੜੀ ਕੰਟਰੋਲ ਹੋ ਗਈ। ਤੁਸੀਂ ਇਹ ਨਾ ਸੋਚੋ ਯਾਰ ਵੀ ਆਪਣੀ ਕਣਕ ਛੋਟੀ ਆ ਤੇ ਸੁੰਡ ਦੀ ਸਮੱਸਿਆ ਆ ਗਈ ਤੇ ਯਾਰ ਹੁਣ ਜੇ ਅਸੀਂ ਪਾਣੀ ਲਾਤਾ ਤਾਂ ਸਾਡੀ ਕਣਕ ਦਬ ਜਾਣੀ ਹੈ। ਅਸੀਂ ਨੇ ਤਾਂ ਦੇਖੋ ਵੀ ਬਾਈ ਚੌੜੇ ਪੱਤੇ ਵਾਲੀ ਜਾਂ ਗੁੱਲੀ ਡੰਡੇ ਵਾਲੀ ਵੀ ਸਪਰੇਅ ਕਰਨੀ ਹੈ, ਠੀਕ ਆ। ਹੁਣ ਸਾਡੇ ਸੁੰਡ ਆ ਗਿਆ, ਅਸੀਂ ਕੀ ਕਰੀਏ? ਪਹਿਲਾਂ ਤੁਸੀਂ ਸੁੰਡ ਨੂੰ ਜਿਹੜਾ ਕੰਟਰੋਲ ਕਰਨਾ, ਦਿਨ ਵੇਲੇ ਪਾਣੀ ਲਾਉਣਾ, ਸਪਰੇਅ ਤੁਸੀਂ ਕਰਨੀ ਹੈ 60 ml ਜੇ ਕਰਨੀ ਹੈ ਤਾਂ ਜਿਵੇਂ 60 ml ਕੋਰਾਜਨ, ਜਿਹਨੂੰ ਕਲੋਰੈਂਟਰਾਨੀਲੀਪ੍ਰੋਨ ਨਾਂ ਦਾ ਟੈਕਨੀਕਲ ਹੈ, ਤੇ ਜਾਂ 505 ਆ। ਛਿੱਟਾ ਦੇਣਾ ਤੁਸੀਂ ਐਕਾਲੈਕਸ ਦਾ ਦੇ ਸਕਦੇ ਹੋ ਜਾਂ 5% ਲੈਮੜਾ ਦਾ ਛਿੱਟਾ ਦੇ ਸਕਦੇ ਹੋ। ਹੁਣ ਗੱਲ ਆਉਂਦੀ ਹੈ ਵੀ ਇਹ ਕੀ ਸੁਪਰ ਸੀਡਰ ਵਾਲੀ ਦੇ ਵਿੱਚ ਆਉਂਦਾ ਹੈ, ਜ਼ੀਰੋ ਡਰਿੱਲ ਵਾਲੀ ਦੇ ਵਿੱਚ ਆਉਂਦਾ ਹੈ, ਹੈਪੀ ਸੀਡਰ ਵਾਲੀ ਦੇ ਵਿੱਚ ਆਉਂਦਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਸੁੰਡੀ ਦਾ ਭਮੱਕੜ ਹੁੰਦਾ, ਝੋਨੇ ਦੇ ਵਿੱਚੋਂ ਉੱਡ ਕੇ ਪਰਾਲ ਦੇ ਵਿੱਚ ਆਉਂਦਾ ਜਾਂ ਸਿੱਲੀਆਂ ਜ਼ਮੀਨਾਂ ਦੇ ਵਿੱਚ ਆਉਂਦਾ, ਉੱਥੋਂ ਫਿਰ ਇਹ ਆਂਡੇ ਦਿੰਦਾ। ਆਂਡੇ ਦੇਣ ਤੋਂ ਬਾਅਦ ਆਪਣੀ ਫਸਲ 'ਚ ਇਹ 10 ਦਿਨ ਦੇ ਜਾਂ 12 ਦਿਨ ਦੇ ਉਹਦੇ ਉੱਪਰ ਹਮਲਾ ਕਰਦਾ, ਠੀਕ ਹੈ। ਪਾਣੀ ਕਦੇ ਵੀ ਲੇਟ ਨਾ ਕਰੋ। ਜੇ ਤੁਹਾਡੀ 12 ਦਿਨਾਂ ਦੀ ਫਸਲ ਨੂੰ ਆ ਗਿਆ, ਇਹ ਨਾ ਸੋਚੋ ਯਾਰ ਵੀ ਖੇਤੀਬਾੜੀ ਵਾਲੇ ਤਾਂ ਕਹਿੰਦੇ ਆ ਬਈ 25 ਦਿਨਾਂ 'ਤੇ ਪਾਣੀ ਲਾ ਦਿਓ। ਪਾਣੀ 30, 35, 40 ਦਿਨਾਂ 'ਤੇ ਵੀ ਲੱਗ ਸਕਦਾ ਏਰੀਏ ਹਿਸਾਬ ਦੇ ਨਾਲ। ਜੇ ਤੁਹਾਡੇ ਜ਼ਮੀਨ ਦੇ ਵਿੱਚ ਤੁਹਾਨੂੰ ਲੱਗਦਾ ਵੀ ਸਾਡੇ ਸੁੰਡ ਦੀ ਸਮੱਸਿਆ ਹੈਗੀ ਆ, ਤਾਂ ਤੁਸੀਂ ਦਿਨ ਦੇ ਟਾਈਮ ਪਾਣੀ ਲਾਓ, ਛਿੱਟੇ ਵਾਲੀ ਦਵਾਈ ਦਾ ਇਸਤੇਮਾਲ ਕਰੋ ਜੇ ਸੁੰਡ ਜਿਹੜਾ ਗੋਭ ਦੇ ਵਿੱਚ ਬੈਠਾ। ਜੇ ਕਿਤੇ ਮਾੜੀ ਮੋਟੀ ਸੁੰਡੀ ਪੱਤਿਆਂ ਦੇ ਉੱਪਰ ਹੈਗੀ ਆ ਤਾਂ ਤੁਸੀਂ ਸਪਰੇਅ ਵੀ ਕਰ ਸਕਦੇ ਹੋ, ਪਰ ਸਪਰੇਅ ਉਦੋਂ ਕਰਨੀ ਜਦੋਂ ਸੁੰਡੀ ਪੱਤਿਆਂ ਦੇ ਉੱਪਰ ਜਿਹੜੀ ਬੈਠੀ ਹੋਵੇ, ਕਿਉਂਕਿ ਖੇਤੀਬਾੜੀ ਦੇ ਵਿੱਚ ਹਰ ਸਾਲ ਸਿੱਖਣ ਨੂੰ ਮਿਲਦਾ, ਕਿਉਂਕਿ ਮੈਨੂੰ ਵੀ 10 ਸਾਲ ਹੋ ਗਏ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ। ਹਾਲੇ ਤੱਕ ਇੱਕ ਤਜਰਬਾ ਇੱਕ ਸਾਲ 'ਚ ਕੰਮ ਨਹੀਂ ਕਰਦਾ, ਕਿਉਂਕਿ ਹਰ ਸਾਲ ਨਵੇਂ ਤਜਰਬੇ, ਨਵੀਆਂ ਦਵਾਈਆਂ, ਨਵੀਆਂ ਵਰਾਇਟੀਆਂ, ਨਵੇਂ ਨਵੇਂ ਮੌਸਮ ਤੇ ਸਾਰਾ ਕੁਛ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਤੇ ਆਪਦੀ ਫਸਲ ਨੂੰ ਦੇਖਦੇ ਰਹੋ, ਧਿਆਨ ਦੇ ਵਿੱਚ ਰੱਖੋ। ਐਵੇਂ ਬਾਹਲਾ ਅਫਵਾਹਾਂ ਦੇ ਵਿੱਚ ਜਿਹੜਾ ਨਾ ਆਈਏ, ਚਾਹੇ ਤੁਹਾਡੇ ਸੁੰਡੀ ਆਈ ਹੈ ਚਾਹੇ ਨਾ ਆਈ ਹੈ, ਐਵੇਂ ਨਾ ਤੁਸੀਂ ਕਿਤੇ 5-500, 6-600 ਦੇ ਲੈਮੜਾ ਦੇ, 505 ਦੇ ਲੀਟਰ ਚੱਕੀ ਫਿਰਿਓ, ਕਿਉਂਕਿ ਖਰਚੇ ਕਰੋ ਲਿਮਟ ਦੇ ਅਨੁਸਾਰ। ਜੇ ਤੁਹਾਡੇ ਦਿੱਕਤ ਹੈਗੀ ਆ ਤਾਂ ਤੁਸੀਂ ਵਰਤ ਲਓ, ਨਹੀਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਆਪਦੇ ਗੁੱਲੀ ਡੰਡੇ ਨੂੰ, ਚੌੜੇ ਪੱਤੇ ਵਾਲੇ ਬਾਥੂ ਨੂੰ, ਪਾਲਕ ਨੂੰ, ਇਹਨੂੰ ਜਾਂ ਆਪਦੀ ਫਸਲ ਨੂੰ ਚੰਗੀ ਗਰੋਥ ਕਰਾਉਣ ਦੇ ਲਈ ਫਸਲ ਦੇ ਲਈ ਵਿਉਂਤਬੰਦੀ ਬਣਾਓ। ਐਵੇਂ ਇਕੱਲੇ ਸੁੰਡ ਦੇ ਪਿੱਛੇ ਜਿਹੜਾ ਆਪਾਂ ਨਾ ਲੱਗੀਏ। ਧੰਨਵਾਦ।